ਪੰਜ ਸੱਤ ਦਸ ਲੈ ਜੀ, ਪੰਦਰਾਂ ਨਾ ਜਾਈ।
ਕੋਈ ਗੱਲ ਨਹੀਂ, ਹੁਣ ਤੇ ਖੁੱਲਾ ਸਮਾਂ ਹੀ ਆਪਣਾ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਤਿਕਾਰਯੋਗ ਹਰ ਸੰਗਤ ਜੀਓ, ਸਮਾਂ ਤਾਂ ਨਹੀਂ ਹੈ, ਧੱਕੇ ਨਾਲ ਹੀ ਚੜ੍ਹਾਤਾ ਸਟੇਜ ਤੇ।
ਯਾਰ ਸਮਾਂ ਨਹੀਂ ਹੈ।
ਸੋ ਮੇਰੇ ਵੀਰ ਵੀ ਬਾਹਰ ਤੋਂ ਆਏ ਹੋਏ ਨੇ, ਉਹਨਾਂ ਨੇ ਜੋ ਇਹ ਵੀਰਾਂ ਪਾਸਿਓਂ ਹਰਬਾਣੀ ਸਰਵਣ ਕੀਤੀ ਹੈ। ਹਰਬਾਣੀ ਇੱਕ ਨਵਾਂ ਜਿਹਾ ਨਾਮ ਹੈ, ਕਿਉਂਕਿ ਗੁਰਬਾਣੀ ਦਾ ਭੇਦ ਸਭ ਨੂੰ ਹੈ, ਬਟ ਹਰਬਾਣੀ ਕੀ ਹੈ, ਇਸ ਦੇ ਬਾਰੇ ਥੋੜਾ ਆਪਾਂ ਗੱਲ ਕਰਾਂਗੇ। ਗੁਰਬਾਣੀ ਗੁਰਬਾਣੀ ਇਸ ਕਰਕੇ ਉਹ ਗੁਰੂਆਂ ਦੇ ਪਰਥਾਏ ਲਿਖਾਈ ਗਈ ਸੀ, ਇਸ ਕਰਕੇ ਉਹ ਕੀ ਹੈ? ਗੁਰਬਾਣੀ। ਗੁਰੂ ਕੀ ਸੰਗਤ ਇਸੇ ਕਰਕੇ ਕਿਹਾ ਜਾਂਦਾ, ਇਹ ਹਰ ਕੀ ਸੰਗਤ ਹੈ, ਕਿਉਂਕਿ ਹਰ ਨੇ ਆ ਕੇ ਆਪ ਬਣਾਈ ਹੈ। ਹਰਬਾਣੀ ਇਸ ਕਰਕੇ ਇਹ ਹਰ ਨੇ ਆ ਕੇ ਆਪ ਇਹ ਹਰਬਾਣੀਆਂ ਲਿਖਵਾਈਆਂ, ਇਸ ਕਰਕੇ ਇਹ ਹਰਬਾਣੀ ਹੈ। ਔਰ ਇਸ ਹਰਬਾਣੀ ਦੇ ਵਿੱਚ ਚੌਵੀਆਂ ਗ੍ਰੰਥਾਂ ਦੀ ਰਚਨਾ ਹੋਈ, ਜਿਸ ਦੇ ਵਿੱਚ ਬਾਈ ਹਜ਼ਾਰ ਅੱਠ ਸੌ ਤੋਂ ਪਲੱਸ ਜਿਹੜੇ ਨੇ ਉਹ ਪੰਨੇ ਇਸ ਦੇ ਵਿੱਚ ਅੰਕਿਤ ਕੀਤੇ। ਕਿਨੇ? ਹਰ ਨੇ। ਇਹ ਪਹਿਲੀ ਵਾਰ ਹੋਇਆ। ਜਾਪ ਤੁਸੀਂ ਸੁਣਿਆ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਹਿਲੇ ਵੀ ਨਾਮ ਆਉਂਦੇ ਰਹੇ ਸ਼ਬਦ, ਬਟ ਉਹ ਕੀ ਸੀ? ਜੁੜਨ ਜੁੜਨ ਵਾਲੇ ਸ਼ਬਦ ਸੰਸਾਰੀ, ਕਿ ਸੰਸਾਰੀਓ ਉਹ ਨਿਰਗੁਣ ਦੇ ਨਾਲ ਜਾ ਕੇ ਜੁੜ ਜਿਓ। ਬਟ ਹੁਣ ਪਰਮਾਤਮਾ ਨੇ ਜਿਹੜਾ ਸ਼ਬਦ ਦੇ ਦਿੱਤਾ ਹੈ, ਜਿਸ ਨੇ ਇਹ ਸ਼ਬਦ ਨੂੰ ਵੀ ਇੱਕ ਵਾਰ ਲਗਾ ਲਿਆ, ਜਿਸ ਨੇ ਵੀਰਾਂ ਨੇ ਦੱਸਿਆ ਕਿ ਜਿਸ ਨੇ ਇੱਕ ਚਰਨੀ ਸੀਸ ਵੀ ਨਵਾ ਲਿਆ, ਉਹਨੂੰ ਮੈਂ ਸਿੱਧਾ ਕਿੱਥੇ ਲੈ ਜਾਵਾਂਗਾ? ਮੈਂ ਸੱਚਖੰਡ ਲੈ ਕੇ ਜਾਵਾਂਗਾ, ਕਿਉਂਕਿ ਤੁਸੀਂ ਨਮਸਕਾਰ ਅਕਾਲ ਪੁਰਖ ਨੂੰ ਕੀਤੀ ਹੈ, ਕਿਸੇ ਬੰਦੇ ਨੂੰ ਨਹੀਂ ਕੀਤੀ। ਔਰ ਅਕਾਲ ਪੁਰਖ ਨੂੰ ਮਿਲਣਾ ਕਿਵੇਂ ਹੈ? ਬੜਾ ਸੌਖਾ ਢੰਗ ਆ। ਬਾਣੀਆਂ ਆਪਾਂ ਤੁਹਾਨੂੰ ਚੌਵੀ ਗ੍ਰੰਥ ਹੀ ਤੇ ਪੜ੍ਹ ਪੜ੍ਹ ਕੇ ਸੁਣਾ ਦੇਵਾਂਗੇ। ਇਹ ਤਾਂ ਉਹਦੀ ਉਸਤਤ ਆ, ਜਿਵੇਂ ਗੋਬਿੰਦ ਪਾਤਸ਼ਾਹ ਨੇ ਕੀਤੀ ਸੀ। ਵਾਹ, ਇਹ ਮੇਰੇ ਵੀਰ ਜੋ ਅੱਸੀ ਸਾਲ ਦੇ ਪਲੱਸ ਵੀਰ ਨੇ, ਜੋ ਤੁਹਾਨੂੰ ਇੱਥੇ ਖੜ੍ਹ ਕੇ ਗੱਲ ਦੱਸੀ ਆ, ਇਹਨਾਂ ਨੇ ਤ੍ਰੇਤੇ ਦੇ ਵਿੱਚ ਵੀ ਇਹਨਾਂ ਦਾ ਜਨਮ ਹੋਈ, ਤ੍ਰੇਤੇ ਦੇ ਵਿੱਚ ਵੀ ਇਸ ਤਰ੍ਹਾਂ ਬੁੱਕਦੇ ਸਨ, ਕਿਸਾਨ ਸੀ ਉਸ ਵੇਲੇ ਬਾਪੂ ਦਲੀਪ ਸਿੰਘ। ਤ੍ਰੇਤੇ ਦੀ ਗੱਲ ਕਰਦਾ, ਰਾਮ ਵਸ਼ਿਸ਼ਟ ਦੇ ਵੇਲੇ, ਉਸ ਵੇਲੇ ਵੀ ਇਹ ਕਿਸਾਨ ਖੇਤਾਂ ਦੇ ਵਿੱਚ ਇਸੇ ਤਰ੍ਹਾਂ ਕੰਮਕਾਜ ਕਰਦੇ ਸਨ। ਜਦੋਂ ਰਾਮ ਤੇ ਵਸ਼ਿਸ਼ਟ ਇਹਨਾਂ ਦੇ ਕੋਲ ਆ ਗਏ, ਇਹਨਾਂ ਨੇ ਬਹਾਨਾ ਮਾਰ ਕੇ ਰੋਕਿਆ ਕਿ ਤੁਹਾਨੂੰ ਅੰਨ ਪਾਣੀ ਛਕਾ ਦਈਏ। ਇਹਨਾਂ ਨੇ ਬਹਾਨੇ ਨਾਲ ਪੁੱਛਿਆ ਕਿ ਸਾਨੂੰ ਉਹ ਜਿਹੜਾ ਇੱਕ ਆ ਉਹਦੇ ਨਾਲ ਕਿਵੇਂ ਮਿਲਿਆ ਜਾਏ, ਉਹਦੀ ਜਾਂਚ ਦੱਸ ਕੇ ਜਾਇਓ। ਸਵਾਲ ਕੀਤਾ ਇਹਨਾਂ ਨੇ ਬਿਦ ਹਰਵਾਣੀ ਆ ਕਿ ਰਾਮ ਵਸ਼ਿਸ਼ਟ ਨੂੰ ਪੁੱਛਿਆ ਕਿ ਜਿਹੜਾ ਤੁਹਾਡਾ ਵੀ ਅਕਾਲ ਪੁਰਖ ਹੈ ਉਹ ਕਿਸ ਤਰ੍ਹਾਂ ਦਾ, ਉਹਦਾ ਸਾਨੂੰ ਮਿਲਾ ਤਾਂ ਸਹੀ, ਉਹਦੇ ਨਾਲ ਮਿਲਾਓ। ਉਹ ਦੋਵੇਂ ਹੈਰਾਨ ਹੋ ਗਏ ਕਿ ਸਾਨੂੰ ਤਾਂ ਇਸ ਤਰ੍ਹਾਂ ਦਾ ਕਿਸੇ ਨੇ ਸਵਾਲ ਹੀ ਨਹੀਂ ਕੀਤਾ, ਇਹ ਉਹ ਭਗਤ ਆ ਜਿਹਨੇ ਉਸ ਵੇਲੇ ਰਾਮ ਵਸ਼ਿਸ਼ਟ ਨੂੰ ਸਵਾਲ ਕੀਤਾ ਸੀ, ਸਾਨੂੰ ਉਹ ਇੱਕ ਨਾਲ ਮਿਲਾ। ਉਹ ਇਹ ਮਿਲਦੇ ਆ ਰਹੇ ਨੇ। ਅਰਜਨ ਪਾਤਸ਼ਾਹ ਨੂੰ ਜਦੋਂ ਤੱਤੀ ਲੋਅ ਤੇ ਬਿਠਾਇਆ ਸੀ, ਉਸ ਵੇਲੇ ਵੀ ਇਹ ਉਸ ਵੇਲੇ ਦਰਬਾਨ ਸਨ। ਚੰਦੂ ਦੀ ਨੂੰਹ ਨੂੰ ਜਦੋਂ ਇਹ ਲੈ ਕੇ ਆਏ ਸੀ ਕਿ ਜਦੋਂ ਉਹਨਾਂ ਨੇ ਕਿਹਾ ਸੀ ਕਿ ਇਹ ਰੱਬ ਦਾ ਨੂਰ ਹੈ, ਇਹਨੂੰ ਭੱਠੀ ਤੇ ਨਾ ਬਿਠਾਓ। ਉਹਨੇ ਕਿਹਾ ਕਿ ਜੇ ਮੈਂ ਤੈਨੂੰ ਜਾਣ ਦਿੱਤਾ, ਵੀਰ ਵੀ ਉੱਥੇ ਸੀ, ਹਾਜ਼ਰ ਸੀ, ਜੇ ਮੈਂ ਤੈਨੂੰ ਜਾਣ ਦਿੱਤਾ ਉਹਦੇ ਦਰਸ਼ਨ ਕਰਨ ਵਾਸਤੇ ਤਾਂ ਤੇਰੇ ਸਹੁਰਾ ਸਾਹਿਬ ਨੇ ਮੇਰਾ ਪਰਿਵਾਰ ਖਤਮ ਕਰ ਦੇਣਾ ਹੈ। ਜਦ ਇਹਨੇ ਸਮਝ ਆਈ ਇਹ ਅਕਾਲ ਪੁਰਖ ਦਾ ਰੂਪ ਹੈ, ਕੋਈ ਪਰਵਾਹ ਨਹੀਂ ਨਹੀਂ ਮੰਨੀ ਇਹਨਾਂ ਨੇ। ਸੋ ਉਸ ਨੂੰ ਮਿਸਤ ਉਸ ਨੂੰ ਤੁਸੀਂ ਮਿਲਣਾ ਕਿਸ ਤਰ੍ਹਾਂ ਹੈ? ਤੁਸੀਂ ਅਸੀਂ ਕਿਸੇ ਦੀ ਭੰਨ ਭੰਨ ਤਰੋੜ ਕਰਨ ਵਾਸਤੇ ਨਹੀਂ ਆਏ ਕਿ ਤੁਸੀਂ ਉੱਧਰ ਨੂੰ ਹਟਾ ਕੇ ਇੱਧਰ ਨੂੰ ਆ ਜਾਓ, ਨਹੀਂ। ਅਸੀਂ ਕਹਿੰਦੇ ਹਾਂ ਜਿੱਥੇ ਜੁੜੇ ਹੋ ਸੱਤ ਆ, ਗੁਰੂ ਗ੍ਰੰਥ ਸਾਹਿਬ ਤੋਂ ਉਹ ਤੋਂ ਵੱਡਾ ਕੋਈ ਨਹੀਂ ਹੈਗਾ। ਬਟ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ ਤੇ ਅਕਾਲ ਪੁਰਖ ਨੂੰ ਮਨਾਉਣਾ ਇਹ ਗੋਬਿੰਦ ਗਿਆ ਸਮਝਾਈ ਆ। ਗੋਬਿੰਦ ਪਾਤਸ਼ਾਹ ਨੇ ਸਰਬੰਸ ਜੋ ਵਾਰਿਆ ਹੈ ਇਸੀ ਖੇਡ ਦੇ ਕਾਰਨ ਕਰਕੇ ਵਾਰਿਆ ਹੈ। ਆਪ ਜੀ ਇਸ ਵੇਲੇ ਬਿਰਾਜਮਾਨ ਹੋ, ਧੰਨਵਾਦ ਉਸ ਪਰਮੇਸ਼ਰ ਦਾ ਕਿ ਤੁਹਾਡੀ ਇਹਨਾਂ ਦੇ ਨਾਲ ਰਿਸ਼ਤੇਦਾਰੀ ਜਾਂ ਆਂਢ ਗੁਆਂਢ ਕਰਕੇ ਤੁਸੀਂ ਅੱਜ ਉਹਦਾ ਦਰਸ਼ਨ ਕਰ ਲਿਆ। ਗੋਬਿੰਦ ਪਾਤਸ਼ਾਹ ਨੇ ਸਰਬੰਸ ਇਸੇ ਕਰਕੇ ਹੀ ਵਾਰਿਆ ਸੀ, ਇਹ ਨਵੀਂ ਖੇਡ ਕਰਨ ਵਾਸਤੇ ਕਿ ਮੈਂ ਢਾਈ ਸੌ ਸਾਲ ਦੇ ਬਾਅਦ ਦੁਬਾਰਾ ਮਾਤ ਲੋਕ ਦੇ ਵਿੱਚ ਆਉਣਾ। ਜਦੋਂ ਅਨੰਦਪੁਰ ਸਾਹਿਬ ਕਿਲ੍ਹਾ ਛੱਡਿਆ, ਵੀਰ ਜੀ ਇਸ਼ਾਰਾ ਕਰ ਦਿਓ, ਜਦੋਂ ਅਨੰਦਪੁਰ ਸਾਹਿਬ ਕਿਲ੍ਹਾ ਛੱਡਿਆ ਧਰਨੀ ਵੀ ਰੋਈ ਸੀ ਉਸ ਵੇਲੇ। ਧਰਨੀ ਕਹਿੰਦੀ ਗੋਬਿੰਦ ਇੱਕ ਤੂੰ ਹੀ ਖਾਲਸਾ ਹੈ, ਤੂੰ ਹੀ ਚਲਾ ਗਿਆ ਤੇ ਇਹ ਧਰਤੀ ਤੇ ਤਾਂ ਬੜਾ ਕੂੜ ਕੁੜਿਆਰ ਹੋ ਜਾਊਗਾ, ਭਾਰ ਹੋ ਜਾਊਗਾ, ਇਹ ਕੌਣ ਖਤਮ ਕਰੂਗਾ? ਲਾੜਾ ਤੂੰ ਹੀ ਚੱਲਿਆ, ਇੱਕ ਲਾੜਾ ਤੂੰ ਹੀ ਹੈ, ਤੂੰ ਹੀ ਚੱਲਿਆ, ਸੰਸਾਰ ਤੇ ਭਾਰ ਪੈ ਜਾਊਗਾ, ਇਹਨੂੰ ਕੌਣ ਖਤਮ ਕਰੂਗਾ? ਫਿਰ ਗੋਬਿੰਦ ਨੇ ਕਿਹਾ ਧਰਨੀਏ ਮੈਂ ਢਾਈ ਸੌ ਸਾਲ ਦੇ ਬਾਅਦ ਫੇਰ ਆਵਾਂਗਾ। ਧਰਨੀ ਨੇ ਕਿਹਾ ਨਿਸ਼ਾਨੀਆਂ ਤਾਂ ਦੇ, ਨਿਸ਼ਾਨੀਆਂ ਮੰਗ ਲਈਆਂ। ਤੇ ਗੋਬਿੰਦ ਪਾਤਸ਼ਾਹ ਨੇ ਕਿਹਾ ਜਦੋਂ ਭੈਣ ਭਾਈ ਦਾ ਪਿਆਰ ਖਤਮ ਹੋ ਜਾਊਗਾ, ਪਿਓ ਪੁੱਤ ਦਾ ਜਦੋਂ ਵੈਰ ਹੋ ਜਾਊਗਾ, ਸਮਝ ਲਈਂ ਮੈਂ ਆ ਜਾਵਾਂਗਾ। ਉਹਨੇ ਕਿਹਾ ਹੋਰ ਨਿਸ਼ਾਨੀਆਂ ਦੇ, ਹੋਰ ਨਿਸ਼ਾਨੀਆਂ ਇਹ ਦੱਸਦੀਆਂ ਕਿ ਜਦੋਂ ਮਾਂ ਆਪਣੀ ਧੀ ਦਾ ਤਲਾਕ ਹੱਥੋਂ ਕਰਾਏਗੀ, ਸਮਝ ਲਈਂ ਮੈਂ ਆ ਗਿਆ। ਉਹਨੇ ਕਿਹਾ ਹੋਰ ਨਿਸ਼ਾਨੀਆਂ ਦੇ, ਹੋਰ ਨਿਸ਼ਾਨੀਆਂ ਦਿੱਤੀਆਂ ਕਿ ਜਦ ਆਪ ਦੀ ਨਾਰ ਦੂਏ ਕੋਲ ਚਲੇ ਜਾਏਗੀ, ਇਹ ਵੀ ਨਿਸ਼ਾਨੀ ਦੱਸੀ। ਕਹਿੰਦੀ ਹੋਰ ਨਿਸ਼ਾਨੀਆਂ ਦੇ, ਧਰਨੀ ਨੇ ਹੋਰ ਨਿਸ਼ਾਨੀਆਂ ਪੁੱਛ ਲਈਆਂ, ਕਹਿੰਦੀ ਹੋਰ ਨਿਸ਼ਾਨੀ ਦੇ। ਉਹਨੇ ਕਿਹਾ ਕਿ ਜਦੋਂ ਮੇਰੇ ਭਗਤ ਮਾਤ ਲੋਕ ਦੇ ਵਿੱਚ ਪ੍ਰਗਟਾਵਾ ਅਕਾਲ ਪੁਰਖ ਦਾ ਹੋਇਆ ਤਾਂ ਭਗਤ ਜਦੋਂ ਉਹ ਪ੍ਰਗਟ ਹੋਣਗੇ ਤਾਂ ਭਗਤ ਕੀ ਛੰਦ ਗਾਣਗੇ? ਤੂੰ ਮੇਰਾ ਮੈਂ ਤੇਰਾ। ਛੱਡਿਆ ਇਸੇ ਕਰਕੇ ਅਸੀਂ ਗੋਬਿੰਦ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਕਿਲਾ ਛੱਡਿਆ। ਕੀ ਲੈ ਕੇ ਗਏ ਸੀ ਗੋਬਿੰਦ ਪਾਤਸ਼ਾਹ ਜੀ? ਕੀ ਲੈ ਕੇ ਗਏ ਗੋਬਿੰਦ ਪਾਤਸ਼ਾਹ ਜੀ? ਕੀ ਨਹੀਂ ਸੀਗਾ ਉਹਨਾਂ ਦੇ ਕੋਲ? ਸਭ ਕੁਝ ਵਾਰਿਆ, ਬਟ ਅਸੀਂ ਸੱਪ ਬਣ ਕੇ ਬਹਿ ਗਏ ਮਾਇਆ ਦੇ ਉੱਪਰ, ਪ੍ਰਾਪਰਟੀਆਂ ਦੇ ਉੱਪਰ। ਅਸੀਂ ਲੜਾਈਆਂ ਝਗੜੇ ਕਰ ਲਏ, ਕੇਸ ਕਰ ਲਏ, ਅਸੀਂ ਡਾਂਗਾ ਚੱਕ ਲੀਆਂ। ਕਿਹਦੇ ਕਰਕੇ? ਮਾਇਆ ਪ੍ਰਾਪਰਟੀਆਂ ਕਰਕੇ। ਬਟ ਗੋਬਿੰਦ ਪਾਤਸ਼ਾਹ ਇਸ ਨੂੰ ਸੱਟ ਕੇ ਗਏ ਸੀ। ਮਾਛੀਵਾੜੇ ਦੀ ਧਰਤੀ ਤੇ ਹੀ ਜਦ ਗੋਬਿੰਦ ਪਾਤਸ਼ਾਹ ਨੇ ਤੀਰ ਤੇ ਪੱਥੇ ਦੀ ਜਦੋਂ ਸਰਾਣਾ ਜਦੋਂ ਉੱਥੇ ਲਗਾਇਆ ਸੀ, ਉਸ ਵੇਲੇ ਗੋਬਿੰਦ ਪਾਤਸ਼ਾਹ ਜੀ ਕੋਲ ਜੇਬ ਦੇ ਵਿੱਚ ਉਸ ਵੇਲੇ ਇੱਕ ਰੁਪਿਆ ਸੀ। ਉਹੀ ਲਿਖਤ ਲੈ ਕੇ ਚੱਲਿਆ ਸੀ ਮੈਂ, ਸਮਾਂ ਇੰਨਾ ਨਹੀਂ, ਦੋ ਚਾਰ ਲਾਈਨਾਂ ਸਾਂਝੀ ਕਰਾਂਗਾ। ਇੱਕ ਰੁਪਈਆ ਗੋਬਿੰਦ ਪਾਤਸ਼ਾਹ ਦੇ ਜੇਬ ਵਿੱਚ ਸਹੀ ਉਸ ਵੇਲੇ, ਓਨਲੀ ਫਾਰ ਸਭ ਕੁਝ ਵਾਰਤਾ ਸੀ ਗੋਬਿੰਦ ਪਾਤਸ਼ਾਹ ਜੀ ਨੇ। ਬੱਚੇ ਵਾਰੇ, ਗ੍ਰੰਥ ਵਾਰੇ, ਸਿੱਖ ਵਾਰੇ, ਮਾਂ ਵਾਰੀ, ਚਾਰ ਬੱਚੇ ਤੁਹਾਡੇ ਖਾਤਰ ਵਾਰੇ। ਇੱਥੇ ਬੈਠੇ ਹੋ ਤੇ ਵਿਚਾਰ ਕਰੋ, ਜੇ ਤੁਹਾਡੇ ਬੱਚੇ ਹੀ ਗੋਬਿੰਦ ਪਾਤਸ਼ਾਹ ਦੀ ਉਸ ਵੇਲੇ ਦੇ ਤੁਸੀਂ ਹੁੰਦੇ ਪ੍ਰੈਜ਼ੈਂਟ, ਜਾਂ ਤੁਸੀਂ ਇਸ ਵੇਲੇ ਉਹ ਕਾਰਨਾਮਾ ਕਰਕੇ ਦਿਖਾਓ, ਤੁਹਾਡੇ ਤੇ ਕੀ ਬੀਤੇਗੀ। ਅਸੀਂ ਮਖੌਲ ਸਮਝ ਲਿਆ ਗੋਬਿੰਦ ਪਾਤਸ਼ਾਹ ਦੇ ਸਿੱਖ ਹਾਂ, ਸਿੱਖ ਹੋਣਾ ਕਿਸ ਤਰ੍ਹਾਂ ਦਾ ਚਾਹੀਦਾ ਹੈ? ਅਸੀਂ ਪੰਜ ਕਕਾਰ ਪਾ ਕੇ ਸਿੱਖ ਬਣ ਜਾਂਦੇ ਹਾਂ। ਗੋਬਿੰਦ ਪਾਤਸ਼ਾਹ ਨੇ ਕਿਹਾ ਉਹ ਸਿੱਖ ਨਹੀਂ ਹੈ। ਕੰਘਾ ਕੜਾ ਕੱਛ ਕਿਰਪਾਨ ਚਾਰੇ ਮਿਟਦੇ ਮਿਟਦੇ ਰਹਿ ਨਿਸ਼ਾਨ, ਜਗ ਤੋਂ ਹਟੋ ਹਟ ਵਕਾਈਆ। ਉਹ ਸਿੱਖ ਨਹੀਂ ਹੈ ਪੰਜ ਕਕਾਰ ਪਾ ਲੈਂਦਾ, ਮੇਰਾ ਸਿੱਖ ਨਹੀਂ ਹੋ ਸਕਦਾ ਜਿਹੜਾ ਬਾਹਰ ਤੋਂ ਸ਼ਿੰਗਾਰ ਕਰ ਲੈਂਦਾ ਹੈ, ਕਿਉਂਕਿ ਇਹ ਸਾਰਾ ਸ਼ਿੰਗਾਰ ਦੁਕਾਨ ਚੋਂ ਤੁਸੀਂ ਖਰੀਦ ਕੇ ਪਾ ਲਿਆ। ਇੱਕੋ ਕੇਸ ਹੋਏ ਪ੍ਰਵਾਨ ਜੋ ਸੀਸ ਤਾਜ ਰਹੇ ਬਣਾਈਆ। ਗੋਬਿੰਦ ਪਾਤਸ਼ਾਹ ਨੇ ਕਿਹਾ ਕਿ ਮੈਨੂੰ ਸਿੱਖ ਪਿਆਰਾ ਨਹੀਂ, ਰਹਿਤ ਪਿਆਰੀ ਕਿਹਾ। ਰਹਿਤ ਵਿੱਚ ਕੌਣ ਆ? ਹੱਥ ਖੜਾ ਕਰੋ। ਕੋਈ ਵੀ ਨਹੀਂ, ਕੋਈ ਨਹੀਂ ਹੈਗਾ। ਅਸੀਂ ਦਾਅਵਾ ਕਰਦੇ ਹਾਂ ਜੀ ਅਸੀਂ ਖਾਲਸਾ। ਨਹੀਂ, ਖਾਲਸਾ ਖਾਲਸਾ ਕਿਹਨੂੰ ਕਹਿੰਦੇ ਆ? ਉਹ ਗੋਬਿੰਦ ਸੀ, ਗੋਬਿੰਦ ਹੀ ਖਾਲਸਾ। ਖਾਲਸਾ ਕੀ ਹੁੰਦਾ? ਪਿਓਰ ਸ਼ੁੱਧ ਹੁੰਦਾ। ਅਸੀਂ ਪਿਓਰ ਸ਼ੁੱਧ ਨਹੀਂ ਆ। ਤੁਹਾਨੂੰ ਆਗੇ ਜਨ ਭਗਤ ਜਬਰੀ ਭਗਤ ਬਣਾਇਆ, ਤੁਹਾਨੂੰ ਹੁਣ ਸ਼ੁੱਧ ਬਣਾਇਆ। ਅੱਗੇ ਵੀ ਸਾਡੇ ਕੀ ਵੇਖਣੇ? ਕਰਮਾਂ ਦੇ ਘੋਲ ਵੇਖਣੇ ਪਰਮਾਤਮਾ ਨੇ। ਦੋ ਚਾਰ ਲਾਈਨਾਂ, ਜਿਹੜਾ ਉਹ ਇੱਕ ਰੁਪਿਆ ਗੋਬਿੰਦ ਨੂੰ ਕੀ ਪੁਕਾਰ ਕਰਦਾ ਤੇ ਗੋਬਿੰਦ ਪਾਤਸ਼ਾਹ ਨੇ ਉਹ ਇੱਕ ਰੁਪਏ ਨੂੰ ਕੀ ਕਿਹਾ ਕਿ ਹੁਣ ਤੂੰ ਇੱਕ ਰੁਪਏ ਨੂੰ ਜਿਹੜੀ ਮਾਇਆ ਨੂੰ ਜਿਹੜੀ ਵਡਿਆਈ ਦਿੱਤੀ ਸੀ, ਕੀ ਦੱਸਿਆ? ਚੌਵੀ ਕਤਕ ਦੀ ਲਿਖਤ ਆ, ਇਸੇ ਮਹੀਨੇ ਦੀ ਲਿਖਤ ਆ। ਉਹ ਕੀ ਕਹਿੰਦਾ ਇੱਕ ਰੁਪਿਆ? ਗੋਬਿੰਦ ਦੀ ਜੇਬ ਵਿੱਚ ਅੰਤ ਅਖੀਰੀ ਸੀ ਇੱਕੋ ਰੁਪਈਆ, ਜਿਸ ਨੂੰ ਫੜ ਕੇ ਚਰਨਾਂ ਹੇਠ ਦਵਾਈਆ, ਫੇਰ ਨਿਗਾਹ ਮਾਰੀ ਮੇਰਾ ਵੀ ਤੇ ਜਾਣਾ ਢਈਆ।
ਢਾਈਆ ਕੀ ਆ? ਢਾਈ ਸੌ ਸਾਲ ਦੇ ਬਾਅਦ ਮੈਂ ਫੇਰ ਆਵਾਂਗਾ। ਗੋਬਿੰਦ ਇੱਕ ਰੁਪਈਏ ਵੱਲ ਤੱਕਿਆ, ਤੁਰਦਾ ਨੈਣ ਉਠਾਈਆ, ਤੂੰ ਕੋਈ ਰਹਿਣ ਨੀ ਦੇਣਾ ਭੈਣ ਭਾਈ ਸਕਿਆ। ਇੱਕ ਰਵਾਜਾ ਨਿਗਾਹ ਮਾਰੀ ਗੋਬਿੰਦ ਪਾਤਸ਼ਾਹ ਨੇ ਕਿ ਤੂੰ ਭੈਣ ਭਾਈ ਸਕਾ ਨਹੀਂ ਰਹਿਣ ਦੇਣਾ। ਦੇਖੋ, ਮਾਰੋ ਨਿਗਾਹ, ਬੈਠੇ ਬੈਠੇ ਨਿਗਾਹ ਮਾਰ ਲਓ। ਪਿਤਾ ਪੂਤ ਦਿਨੇ ਲੜਾਈਆ, ਕਲਯੁਗ ਝੂਠ ਚਲਾਉਣਾ ਹਟਿਆ, ਸੱਚ ਦੁਆਰੇ ਰੋਵਣ ਮਾਰਨ ਤਾਹੀਆਂ। ਝੂਠ ਦੀਆਂ ਹੱਟੀਆਂ ਚੱਲ ਪਈਆਂ। ਕਈਆਂ ਵੀਰਾਂ ਨੇ ਆ ਕੇ ਤੇ ਪੈਸੇ ਦੇ ਮੱਥਾ ਟੇਕਿਆ, ਪਰ ਵੀਰਾਂ ਵੱਲੋਂ ਕੀ ਆਇਆ? ਜੇ ਪੈਸਿਆਂ ਦਾ ਪਿਆਰ ਹੁੰਦਾ ਗੋਬਿੰਦ ਨੂੰ, ਉਹ ਛੱਡਦਾ ਨਾ ਪੂਰੀ ਆਨੰਦ, ਪੂਰੀ ਆਨੰਦ ਨਾ ਛੱਡਦਾ ਜੇ ਪੈਸਿਆਂ ਨਾਲ ਪਿਆਰ ਹੁੰਦਾ। ਉਹ ਰੀਤੀਆਂ ਬਦਲ ਦਿੱਤੀਆਂ ਮੇਰੇ ਬਾਪ ਨੇ ਆ ਕੇ। ਸੱਚ ਦੁਆਰੇ ਰੋਵਣ ਮਾਰਨ ਤਾਹੀਆਂ, ਰੁਪਈਆ ਖੁਸ਼ੀਆਂ ਦੇ ਵਿੱਚ ਨੱਚਿਆ, ਸੌਰੀ, ਰੁਪਈਆ ਖੁਸ਼ੀਆਂ ਦੇ ਵਿੱਚ ਹੱਸਿਆ, ਸਤਿਗੁਰ ਗੋਬਿੰਦ ਸੀਸ ਨਿਵਾਈਆ। ਮੇਰੇ ਸਾਹਿਬ ਮੈਂ ਵੀ ਵੇਖਦਾ ਅੰਧੇਰੀ ਮੱਸਿਆ, ਕਲਯੁਗ ਅੰਤਮ ਰਿਹਾ ਆਈਆ। ਮੈਂ ਵੀ ਇਹ ਸਮਾਂ ਵੇਖ ਰਿਹਾ ਜੋ ਤੂੰ ਦੱਸਿਆ ਗੋਬਿੰਦ। ਮੇਰੀ ਤੂੰ ਹੀ ਕਰੀ ਰਕਸ਼ਾ, ਮੇਰੀ ਤੂੰ ਹੀ ਕਰੀ ਰਕਸ਼ਾ, ਦੂਸਰ ਹੱਥ ਨਾ ਕੋਈ ਫੜਾਈਆ। ਮੈਂ ਤੇਰੇ ਚਰਨਾਂ ਢਠਿਆ, ਤੂੰ ਹੀ ਮਾਲਕ ਮੇਰਾ ਹੱਕ ਖੁਦਾਈਆ। ਪਟਨੇ ਵਾਲਿਆ ਮੈਨੂੰ ਲਿਖ ਦੇ ਪਟਿਆਂ, ਜਿਸ ਪੱਟੇ ਦਾ ਹਰਫ ਸਕੇ ਨ ਕੋਈ ਮਿਟਾਈਆ। ਜਿਸ ਵੇਲੇ ਕਲਯੁਗ ਅੰਤਮ ਪੈਣਾ ਰਟਿਆ, ਸਦੀ ਚੌਦਵੀਂ ਆਵੇਂ ਆਪਣਾ ਰੂਪ ਬਦਲਾਈਆ। ਰੱਟਾ ਪੈ ਗਿਆ ਤਾਂ ਉਹ ਆ ਗਿਆ, ਰੱਟਾ ਵੀ ਪੈ ਗਿਆ ਤਾਂ ਉਹ ਰੂਪ ਬਦਲ ਕੇ ਵੀ ਆ ਗਿਆ। ਆਇਆ ਕਿਸ ਤਰ੍ਹਾਂ? ਕੱਲਾ ਗੋਬਿੰਦ ਨਹੀਂ ਆਇਆ, ਜੋਤ ਤੇ ਸ਼ਬਦ ਦੋਨੋਂ ਉਹ ਇੱਕ ਹੋ। ਪਹਿਲਾਂ ਸ਼ਬਦ ਦੀ ਖੇਡ ਹੁੰਦੀ ਰਹੀ। ਸ਼ਬਦ ਕਹੇ ਮੈਂ ਰਾਮ ਬਣ ਗਿਆ, ਸੀਤਾ ਪਿੱਛੇ ਭੱਜਿਆ ਵਾਹੋ। ਸ਼ਬਦ ਕਹੇ ਮੈਂ ਕਾਨ ਬਣ ਗਿਆ, ਰਾਧਾ ਪਿੱਛੇ ਭੱਜਿਆ ਵਾਹੋ। ਸ਼ਬਦ ਕਹੇ ਮੈਂ ਈਸਾ ਮੂਸਾ ਬਣ ਗਿਆ, ਸ਼ਬਦ ਕਹੇ ਮੈਂ ਸਤਿਗੁਰੂ ਨਾਨਕ ਬਣ ਗਿਆ। ਸ਼ਬਦ ਇੱਕ ਤੇ ਸਰੀਰ ਅਲੱਗ-ਅਲੱਗ ਬਦਲ ਦੇਗੇ, ਜਿਵੇਂ ਮੇਰੇ ਵੀਰ ਨੇ ਲਿਖ ਸਾਂਝੀ ਕੀਤੀ ਸੀ। ਉਹ ਅੱਗੇ ਹੁਣ ਇੱਕ ਰੁਪਇਆ ਕੀ ਕਹਿੰਦਾ, ਜਿਸ ਵੇਲੇ ਕਲਯੁਗ ਅੰਤਮ ਪੈਣਾ ਰਟਿਆ, ਸਦੀ ਚੌਦਵੀਂ ਆਵੇ ਆਪਣਾ ਰੂਪ ਬਦਲਾਈਆ। ਝਟ ਗੋਬਿੰਦ ਨੇ ਹੱਥ ਵਿੱਚ ਫੜ ਕੇ ਦੱਬਿਆ, ਉਹ ਇੱਕ ਰੁਪਏ ਨੂੰ ਫੜ ਕੇ ਦੱਬਿਆ, ਆਪਣੀ ਖੁਸ਼ੀ ਵਿਖਾਈਆ, ਹੁਕਮ ਦਿੱਤਾ ਤੇਰਾ ਮਸਤਾਂ ਵਾਲਾ ਪੈਂਡਾ ਲੱਦਿਆ। ਓ ਵੇਖ ਕਲਯੁਗ ਅੰਤਮ ਆਉਂਦਾ ਭੱਜਿਆ ਭੱਜੇ ਵਾਹੋ ਦਾਹੀਆ। ਜਿਸ ਵੇਲੇ ਕਿਸੇ ਦੀ ਰੱਖੇ ਕੋਈ ਨਾ ਲੱਜਿਆ। ਇਹ ਲਾਈਨ ਫੇਰ ਸੁਣ ਲਿਓ, ਜਿਸ ਵੇਲੇ ਰੱਖੇ ਨਾ ਕੋਈ ਲੱਜਿਆ। ਅੱਜ ਸੰਸਾਰ ਜਿੰਨਾ ਮਰਜ਼ੀ ਪਾਠ ਜਾਪ ਕਰ ਲਵੇ, ਜਿਹੜਾ ਮਰਜ਼ੀ ਨਾਮ ਸ਼ਬਦ ਲੈ ਲਵੇ, ਉਹ ਘੰਟੀ ਰੱਬ ਤੱਕ ਤੁਹਾਡੀ ਨਹੀਂ ਪੁੱਜਣੀ। ਕਿਉਂ? ਸਮੇਂ ਦੇ ਅਨੁਸਾਰ ਆ ਕੇ ਪ੍ਰਮਾਤਮਾ ਨੇ ਗ੍ਰੰਥ ਸ਼ਾਸਤਰ ਨਾਮ ਸਰੂਪ ਬਦਲੀ, ਤਬਦੀਲੀਆਂ ਹੋਈਆਂ। ਤੇ ਜੇ ਅੱਜ ਪ੍ਰਧਾਨ ਮੰਤਰੀ ਮੋਦੀ ਹੈ ਤਾਂ ਹੁਣ ਪਿਛਲੇ ਪ੍ਰਧਾਨ ਮੰਤਰੀ ਦੀ ਗੱਲ ਨਹੀਂ ਚੱਲਣੀ, ਤੇ ਜੇ ਤੁਹਾਡਾ ਇਸ ਵੇਲੇ ਸਰਕਾਰ ਭਗਵੰਤ ਮਾਨ ਦੀ ਤੇ ਪਿਛਲੀ ਗੱਲ ਨਹੀਂ ਚੱਲਣੀ, ਗੱਲ ਹੁਣ ਨਵੀਂ ਚੱਲਣੀ ਹੈ। ਤਾਂ ਨਵੀਂ ਘੰਟੀ ਕਿਹੜੀ ਹੈ ਹੁਣ? ਸੋਹੰਗ ਮਹਾਰਾਜ ਸ਼੍ਰੀ ਵਿਸ਼ਨੂੰ ਭਗਵਾਨ ਦੀ ਜੈ। ਜਿਹਨੇ ਗਲਤੀ ਨਾਲ ਵੀ ਜੈਕਾਰਾ ਲਾ ਲਿਆ, ਉਹ ਭਗਵਾਨ ਨੇ ਕਿਹਾ ਮੈਂ ਸੱਚਖੰਡ ਲੈ ਕੇ ਜਾਵਾਂਗਾ, ਜੇ ਕੋਈ ਗਲਤੀ ਨਾਲ ਵੀ ਲਾ ਗਿਆ ਤਾਂ। ਜਿਸ ਵੇਲੇ ਕਿਸੇ ਦੀ ਰੱਖੇ ਕੋਈ ਨਾ ਲੱਜਿਆ, ਸਿਰ ਹੱਥ ਨਾ ਸਕੇ ਟਕਾਈਆ, ਉਸ ਵੇਲੇ ਮੈਂ ਆਵਾਂ ਮੇਰੇ ਪੁਰਖ ਮੇਰੇ ਨਾਲ ਹੋਵੇ ਪੁਰਖ ਸਮਰਥਿਆ, ਦੀਨ ਦਿਆਲਾ ਗਮ ਅਥਾਈਆ। ਮੈਂ ਆਪਣੇ ਗੁਰਮੁਖਾਂ ਦਾ ਬਣਾਵਾਂ ਸਕਿਆ, ਸੱਜਣ ਸੱਜਣ ਦਿਆਂ ਮਿਲਾਈਆ। ਰੁਪਈਆ ਖੁਸ਼ੀਆਂ ਦੇ ਵਿੱਚ ਟੱਪਿਆ, ਗੋਬਿੰਦ ਚਰਨ ਕਵਲ ਨੌ ਵਾਰੀ ਸੀਸ ਝੁਕਾਈਆ। ਨੌ ਵਾਰੀ ਜਿਹੜਾ ਹੈ ਉਹ ਸੀਸ ਝੁਕਾਇਆ ਕਿਨੇ? ਇੱਕ ਰੁਪਏ ਨੇ ਖੁਸ਼ੀਆਂ ਦੇ ਵਿੱਚ। ਸੋ ਪਿਆਰਿਓ, ਗੱਲ ਇਹ ਮੁੱਕਦੀ ਹੈ, ਅਸੀਂ ਇੱਥੇ ਕਿਸੇ ਨੂੰ ਭੰਨ ਤਰੋੜ ਕਰਨ ਵਾਸਤੇ ਨਹੀਂ ਆਏ, ਅਸੀਂ ਸਿਰਫ ਆਹ ਗੱਲ ਕਰਨ ਵਾਸਤੇ ਆਏ ਹਾਂ ਜੋ ਭਗਤਾਂ ਨੂੰ ਹੁਕਮ ਦਿੱਤਾ ਕਿਨੇ? ਸ਼੍ਰੀ ਭਗਵਾਨ ਨੇ ਕਿ ਮੇਰੀ ਗੱਲ ਕਰਿਓ, ਗਲੀ ਗਲੀ ਦੇ ਵਿੱਚ ਮੇਰਾ ਹੋਕਾ ਦੇ ਦਿਓ। ਜੇ ਤੁਸੀਂ ਮੇਰਾ ਹੋਕਾ ਦਓਗੇ ਤੇ ਤੁਹਾਡੇ ਨਾਲ ਮੈਂ ਖੜਾ ਹੋਊਂਗਾ, ਤੇ ਤੁਹਾਨੂੰ ਇੱਥੇ ਡੋਲਣ ਦੀ ਲੋੜ ਨਹੀਂ। ਸਿੱਧੀ ਮੇਰੀ ਗੱਲ ਕਰਿਓ, ਮੈਂ ਧਰਤੀ ਤੇ ਆ ਗਿਆ, ਨਵਾਂ ਨਾਮ ਉਹ ਲਿਖਵਾ ਗਿਆ, ਨਵਾਂ ਨਾਮ ਦੇ ਗਿਆ ਤੇ ਨਵਾਂ ਸ਼ਬਦ ਦੇ ਗਿਆ। ਇਹ ਰੀਤੀ ਸੱਜਣੋ ਚਾਰ ਯੁੱਗ ਚੱਲਣੀ ਹੈ। ਅੱਜ ਇਸ ਗਲੀ ਦੇ ਵਿੱਚ ਇੱਕ ਵੀਰ ਨੇ ਸਾਸਨ ਕਰਾਇਆ, ਅਗਲੇ ਸਾਲ ਦੋ ਵੀ ਕਰਾਉਣਗੇ ਤੇ ਚਾਰ ਵੀ ਕਰਾਉਣਗੇ। ਇਹ ਅੱਗੇ ਹੁਣ ਪਸਾਰਾ ਇਸ ਤਰ੍ਹਾਂ ਵੱਧਦਾ ਜਾਣਾ। ਸੋ ਹਰ ਸੰਗਤ ਜੀਓ, ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਕੋਈ ਨਹੀਂ, ਬਟ ਦਸਮ ਪਿਤਾ ਨੇ ਇਹ ਗੱਲ ਕਲੀਅਰ ਕਰਤੀ ਸੀ ਕਿ ਅੱਗੇ ਗਿਆਰਵਾਂ ਗੁਰੂ ਹੁਣ ਕੋਈ ਨਹੀਂ ਹੋਵੇਗਾ, ਦੇਹਧਾਰੀ ਗੁਰੂ ਕੋਈ ਨਹੀਂ ਹੋਵੇਗਾ। ਔਰ ਇਹ ਵੀ ਵੱਡੀ ਗੱਲ ਕਹਿਤੀ, ਜੋ ਜਨ ਪਰਮੇਸ਼ਰ ਜਿਸ ਜਿਨ੍ਹਾਂ ਨੇ ਵੀ ਦਸਾਂ ਗੁਰੂਆਂ ਨੂੰ ਪਰਮੇਸ਼ਰ ਮੰਨਿਆ, ਉਹਨੇ ਕੀ ਕਿਹਾ? ਮੈਂ ਨਰਕ ਕੁੰਡ ਮੇ ਪਾ ਦਾਂਗਾ। ਦਸਾਂ ਗੁਰੂਆਂ ਨੂੰ ਵੀ ਮੰਨਣ ਦੀ ਇੱਥੇ ਮਨਾਹੀ ਕੀਤੀ ਸੀ। ਮੰਨਣਾ ਕਿਹਨੂੰ ਆ?
ਗੁਰੂ ਗ੍ਰੰਥ ਸਾਹਿਬ ਨੂੰ। ਬਟ ਮੰਨਣਾ ਕਿਸ ਤਰ੍ਹਾਂ? ਜੋ ਪ੍ਰਭ ਮਿਲਨ ਬੋਝ ਹੈ, ਖੋਜ ਸ਼ਬਦ ਮੇ ਲੇ। ਸੱਜਣੋ, ਜਿਹੜੇ ਬੈਠੇ ਸੀ, ਤੁਹਾਨੂੰ ਖੋਜਣ ਦੀ ਲੋੜ ਨਹੀਂ, ਤੁਹਾਡੇ ਸਾਹਮਣੇ ਭਗਵਾਨ ਸਾਹਮਣੇ ਤਾਂ ਭਗਤ ਤੁਹਾਡੇ ਸਾਹਮਣੇ। ਇੱਕੋ ਗੱਲ ਕਹਿਣੀ, ਭਗਵਾਨ ਜੇ ਤੂੰ ਆ ਗਿਆ, ਤੂੰ ਮੇਰਾ ਤੇ ਮੈਂ ਤੇਰਾ, ਸਾਨੂੰ ਆ ਕੇ ਮਿਲ, ਇੰਨੀ ਗੱਲ ਕਰੋ। ਇੱਥੇ ਹੀ ਮਾਫੀ ਚਾਹਾਂਗਾ, ਸ਼ਬਦ ਅੱਗੇ ਪਿੱਛੇ ਹੋ ਜਾਂਦੇ ਨੇ, ਬੱਚਾ ਅਣਜਾਣ ਹਾਂ। ਬਾਣੀ ਤੇ ਮੈਂ ਹੋਰ ਕੁਝ ਲੈ ਕੇ ਆਇਆ ਸੀ, ਸਮਾਂ ਨਹੀਂ ਹੈ, ਦਿਲ ਸਾਡਾ ਵੀ ਬਹੁਤ ਕਰਦਾ ਬੋਲਣ ਦਾ। ਬਾਕੀ ਪੰਜ ਪਿਆਰੇ ਸਾਥ ਦਿਓ ਹਰ ਸੰਗਤ ਜੀ। ਉਹ ਜੋ ਨਵੇਂ ਵੀਰ ਵੀ ਬੈਠੇ ਆ, ਇਹ ਜੈਕਾਰਾ ਜ਼ਰੂਰ ਉੱਚੀ ਆਵਾਜ਼ ਦੇ ਵਿੱਚ ਬੋਲੋ। ਇਹ ਹੁਕਮ ਦਿੱਤਾ ਹੈ, ਵਿਦ ਪ੍ਰੂਫ ਔਰ ਲਿਖਤੀ ਗ੍ਰੰਥਾਂ ਵਿੱਚ ਦਿੱਤਾ ਹੈ, ਜੈਕਾਰਾ ਹੀ ਲਾ ਲਿਓ, ਇਹੀ ਤੁਹਾਡੇ ਵਾਸਤੇ ਸਾਡੇ ਵਾਸਤੇ ਬਹੁਤ ਵੱਡੀ ਗੱਲ ਆ। ਸੋ
ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ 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 ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਬਹੁਤ ਬਹੁਤ ਧੰਨਵਾਦ ਵੀਰ ਦਾ, ਬਹੁਤ ਸੋਹਣੇ ਅਣਮੁੱਲੇ ਬਚਨ ਤੇ ਬੜਾ।